ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸਰਹਾਲੀ ਤੁਸੀਂ ਵਿਜ਼ਿਟ ਕਰਨੀ ਆ। ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਤੋਂ ਮਾਲਵੇ ਵਾਲੀ ਸਾਈਡ ਤੋਂ ਕੋਈ ਭਰਾ ਆ ਰਿਹਾ, ਠੀਕ ਆ ਜੀ, ਸਤਲੁਜ ਦਰਿਆ ਜਦੋਂ ਆਪਾਂ ਪਾਰ ਕਰਦੇ ਆ, ਹਰੀਕੇ ਪੱਤਣ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਤੇ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਦੋਸਤੋ, ਉੱਪਰ ਹੀ ਬਿਲਕੁਲ ਸਰਹਾਲੀ ਪਿੰਡ ਆ, ਕਸਬਾ ਵਾ, ਨਜ਼ਦੀਕ ਨੌਸ਼ਹਿਰੇ ਪੰਨੂਆਂ। ਹਨੀ ਪੰਡਤ ਵੀਰ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਲਿਆ ਕੇ ਵੀਰ ਸੇਲ ਕਰਦਾ। ਤਕਰੀਬਨ ਅੱਜ ਨਗ ਵੈਸੇ ਆਪਾਂ ਤੁਹਾਨੂੰ ਤਿੰਨ ਚਾਰ ਦਿਖਾਉਣੇ ਸੀਗੇ, ਥੋੜਾ ਜਿਹਾ ਲੇਟ ਹੋ ਗਏ ਆ, ਇਸ ਕਰਕੇ ਪਸ਼ੂ ਕੋਈ ਦੋ ਕੁ ਨਗ ਜਿਹੜੇ ਵਿਕ ਗਏ ਆ। ਹੁਣ ਜਿਹੜੇ ਮੌਕੇ ਤੇ ਮੌਜੂਦ ਆ, ਇਹ ਆਪਾਂ ਤੁਹਾਨੂੰ ਦੋਨੋਂ ਵਹਿੜਾਂ ਦਿਖਾ ਦਿਆਂਗੇ, ਸੂਈਆਂ ਸਵਾਈਆਂ ਨੇ। ਇੱਕ ਵੱਛੀ ਜਿਹੜੀ ਆ ਦੋਸਤੋ ਪਲੂਣ ਪਹਿਲਾ ਸੂਆ, ਬਿਲਕੁਲ ਸੱਜਰ ਤਾਜੀ ਰਾਤੀ ਸੂਈ ਆ। ਇੱਕ ਵਹਿੜ ਤੁਹਾਨੂੰ ਦਿਖਾਵਾਂਗੇ, ਤਕਰੀਬਨ ਪੰਜਾਂ ਛੇਆਂ ਕੁ ਦਿਨਾਂ ਦੀ ਸੂਈ ਆ, ਵੱਡੀ ਆ। ਇਸ ਵਕਤ ਜਿੰਨੇ ਦੁੱਧ ਤੇ ਚੱਲਣ ਡਈ ਆ, ਉਹ ਪ੍ਰੋਪਰ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਵਿੱਚ ਮਿਲ ਜੂਗੀ। ਤਰੀਕ ਅੱਜ ਵੀਹ ਜਨਵਰੀ ਆ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਬਾਕੀ ਇੱਥੇ ਆਣ ਕੇ ਮੇਰਾ ਭਰਾ ਕੋਈ ਤਸੱਲੀ ਕਰਨੀ ਚਾਹੁੰਦਾ ਤੇ ਆਓ, ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ ਤੁਸੀਂ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਹਨੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਨੇ ਮਹਾਰਾਜ?
ਵਧੀਆ ਵਧੀਆ, ਕਿਰਪਾ ਜੀ, ਤੁਸੀਂ ਸੁਣਾਓ।
ਬੜੇ ਟਾਈਮ ਬਾਅਦ ਨਿਕਲਦੇ ਜੀ, ਸਾਹਮਣੇ ਆਉਂਦੇ ਜੀ।
ਟਾਈਮ ਬਾਅਦ ਕਿੰਨੇ ਕਰਨਾ, ਇਦਾਂ ਹੀ ਕੰਮ ਧੰਦੇ ਜੀ ਲੰਘ ਜਾਈਦਾ।
ਅੱਛਾ,
ਡੰਗਰ ਡੁੰਗਰ ਆਉਂਦੇ ਇਦਾਂ, ਇੱਕ ਦੋ ਵਿਕ ਜਾਂਦੇ, ਫਿਰ ਇਕੱਠੇ ਨਹੀਂ ਹੁੰਦੇ।
ਠੀਕ ਹੈ ਜੀ।
ਤੁਹਾਨੂੰ ਕੱਲ ਵੀ ਫੋਨ ਲਾਇਆ ਵੀ ਚਾਰ ਵੜਾਈਆਂ ਵੀਡੀਓ ਪਾਈ ਤੇ ਦੋ ਹੁਣ ਚਲ ਗਈਆਂ, ਦੋ ਰਹਿ ਗਈਆਂ।
ਹਾਂ, ਦੋ ਵੇਗੀਆਂ ਫਿਰ ਹੈ।
ਹਾਂਜੀ
ਚਲੋ ਇਸੇ ਤਰ੍ਹਾਂ ਹੀ ਆ ਮਾਲ ਤਕਰੀਬਨ। ਚਲੋ ਬਾਕੀ ਲੋਕਲ ਵੀ ਭੈਣ ਭਰਾ ਆਪਣੇ ਆਏ ਗਏ ਰਹਿੰਦੇ ਇਸੇ ਤਰ੍ਹਾਂ ਹੀ।
ਹਾਂ, ਆਏ ਗਏ ਰਹਿੰਦੇ। ਹਾਂਜੀ
ਹਨੀ, ਇੱਕ ਤਾਂ ਵਹਿੜ ਜਿਹੜੀ ਆ ਵੱਡੀ ਤੁਸੀਂ ਦੱਸਣ ਡਏ ਜੇ, ਇਹ ਵੀ ਚੰਗੇ ਦੁੱਧ ਤੇ ਹੁਣ ਆ ਗਈ ਹੈ,
ਹਾਂਜੀ। ਇਹਨੂੰ ਸੰਧੂ ਸਾਹਿਬ ਪੰਜ ਦਿਨ ਹੋ ਗਏ ਸੂਈ ਨੂੰ, ਛੇ।
ਪੰਜ ਛੇ ਕੁ ਦਿਨ ਹੋ ਗਏ ਆ।
ਹਾਂ, ਤੇ ਐ ਟਾਈਮ ਸਤਾਰਾਂ ਤੋਂ ਅਠਾਰਾਂ ਕਿਲੋ ਤੇ ਚੱਲਣ ਦੀ ਆ।
ਹਾਂਜੀ
ਕੋਈ ਵੀਰ ਭਰਾ ਦੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲੈ ਇੱਥੇ।
ਠੀਕ ਹੈ ਜੀ।
ਹਾਂ, ਚਵਾਈ ਮੋਗਾ, ਆਪਾਂ ਧਾਰਾ ਮਾਰ ਕੇ ਕਹੋ ਤੇ ਵਿਖਾ ਦਿੰਦੇ ਵੀਡੀਓ।
ਬਾਕੀ ਚਵਾਈ ਚ ਵੀ ਚਾਰੇ ਪਾਸੇ ਓਕੇ ਆ ਜ਼ਰੂਰ। ਇਹ ਹੈ ਦੂਜਾ ਸੂਆ ਕਿ ਤੀਜਾ ਵੀਰ?
ਦੂਜਾ ਦੂਜਾ ਸੂਆ ਦੂਜਾ ਵੱਛਾ ਉਹ ਪਰਲੇ ਬੰਨੇ ਪਤਾ।
ਦੂਜਾ। ਬੱਚਾ ਮਗਰ ਕੀ ਦਿੱਤਾ? ਇੱਧਰ ਬੱਚਾ।
ਹਾਂਜੀ,
ਲਓ ਜੀ, ਆਹ ਬੱਚਾ ਦੋਸਤੋ ਇਸੇ ਵਹਿੜ ਦਾ, ਕੋਈ ਪੰਜ ਕੁ ਦਿਨ ਕੋਈ ਛੇ ਕੁ ਦਿਨ ਦਾ ਵੀਰ ਦੱਸ ਰਿਹਾ ਵੀ ਇਹ ਸਮਾਂ ਹੋਇਆ ਆ। ਬੱਚਾ ਤੁਹਾਡੇ ਸਾਹਮਣੇ ਆ ਤੇ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਲੀਟਰ ਤੇ ਇਸ ਵਕਤ ਇਹ ਚੱਲਣ ਡਈ ਆ। ਮੇਰਾ ਵੀਰ ਕੋਈ ਵੀ ਦੋ ਟਾਈਮ ਚਾਰ ਟਾਈਮ ਆਪਣੀ ਚੋਗੇ ਤੁਸੀਂ ਤਸੱਲੀ ਕਰ ਲਿਓ।
ਨੋਕ ਵਾਲਾ ਥਣ ਲੱਗਾ ਸੰਧੂ ਸਾਹਿਬ, ਵੇਖੋ
ਠੀਕ ਆ ਜੀ। ਥਣ ਵੈਸੇ ਨੋਕ ਵਾਲਾ, ਹੱਥੀ ਮੁੱਠੀ ਵਾਲਾ ਥਣ ਆ।
ਬਹੁਤ ਸੋਹਣਾ ਥਣ ਲੱਗਾ ਰੁੱਗ ਰੁੱਗ ਦਾ।
ਆਹ ਦੇਖੋ ਜੀ।
ਹਾਂਜੀ
ਸੋ ਆਹ ਸਪੇਸ ਵੰਡ, ਲੰਬਾ ਥਣ ਆ, ਹੱਥੀ ਮੁੱਠੀ ਵਾਲਾ, ਠੀਕ ਆ ਜੀ।
ਹਾਂਜੀ, ਕੱਖ ਨੀ ਸੰਧੂ ਸਾਹਿਬ, ਮੋਗੇ ਵਾਂਗੂ ਆਉਂਦੀ ਆ,
ਚੋਣ ਚਾਣ ਕੋਈ ਭੂਰ ਜਾਂ ਕੋਈ ਛੱਟਾ ਨਹੀਂ। ਠੀਕ ਹੈ, ਠੀਕ ਆ ਜੀ। ਸੋ ਬਿਲਕੁਲ ਜਿਹੜੀ ਦੋਸਤੋ ਮੋਹਲਿਆਂ ਵਰਗੂ ਵਰਦੀ ਹੈ ਕਰਮਾਂ ਵਾਲੀ, ਠੀਕ ਆ ਜੀ, ਮੋਗੇ ਵਰਗੀ ਚਵਾਈ ਆ, ਕਿਸੇ ਰਕਮ ਦੀ ਕੋਈ ਭੂਰ ਜਾਂ ਛੱਟੇ ਵਾਲੀ ਗੱਲਬਾਤ ਨਹੀਂ ਤੇ ਸਤਾਰਾਂ ਅਠਾਰਾਂ ਲੀਟਰ ਤੇ ਚੱਲਣ ਡਈ ਆ।
ਕੋਈ ਚੱਕਰ ਨਹੀਂ। ਸਤਾਰਾਂ ਕਿਲੋ ਦੀ ਆਪਣੀ ਗਰੰਟੀ, ਜਿਹੜਾ ਮਰਜ਼ੀ ਦਊਂਗਾ ਵਾਲੇ।
ਠੀਕ ਹੈ ਜੀ।
ਹਾਂ, ਇੱਥੋਂ ਚੋਣੀ ਕਿਲੋ ਵੱਧ ਕੱਢਣ।
ਹਾਂਜੀ ਵੀਰੇ, ਲਿਆਓ ਖੋਲ ਕੇ ਤੋੜ ਕੇ ਦਿਖਾ ਦਈਏ ਭਰਾਵਾਂ ਨੂੰ।
ਲਓ ਜੀ,
ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਇੱਧਰ ਲੰਬਾ ਆਪਾਂ ਬਾਹਰ ਕੱਢ ਕੇ ਤੋੜ ਕੇ ਦਿਖਾਉਣੇ ਆ, ਠੀਕ ਆ ਜੀ। ਤੇ ਕੱਦ ਮੀਡੀਅਮ ਤੋਂ ਪਲੱਸ ਹਾਈਟ ਆ, ਵੱਡੀਆਂ ਦੇ ਵਿੱਚ ਵੀ ਤੁਸੀਂ ਮੰਨ ਸਕਦੇ ਜੇ, ਠੀਕ ਆ ਜੀ।
ਵੱਡੀ ਵੈੜ ਆ ਸੰਧੂ ਸਾਹਿਬ, ਵੱਡੀ ਵੈੜ ਪੂਰੀ।
ਤੇ ਬਾਕੀ ਰੰਗ ਪ੍ਰਿੰਟ, ਡੱਬਾ, ਫੈਸ਼ਨ ਫੂਸ਼ਨ ਤੁਹਾਡੇ ਸਾਹਮਣੇ ਆ। ਆਹ ਕਰੋ ਚੈੱਕ।
ਹੈ
ਬਾਕੀ ਚੰਗੀ ਆ ਪੱਧਰ ਪੁੱਧਰ ਲੇਵੇ ਦੀ ਮਗਰੋਂ ਵੀ, ਹਨਾ?
ਹਾਂਜੀ ਹਾਂਜੀ, ਬਹੁਤ ਸੋਹਣੀ ਹੈ ਵੱਛੀ।
ਹਾਂ,
ਮੱਛਰ ਦੀ ਪੂਰੀ ਬਾਹਰ ਕੱਢੀ ਤੇ
ਠੀਕ ਹੈ ਜੀ।
ਉਹ ਸੰਧੂ ਸਾਹਿਬ ਸੀਲ ਆ, ਠੰਡੀ ਆ, ਬਾਹਰ ਕੱਢੀ ਤਾਂ ਬਸ ਸਾਧਨ ਸੂਧਨ ਆਉਂਦਾ, ਡਰਦੀ ਜਿੱਦਾਂ ਮਰਜ਼ੀ ਜਵਾਕ ਬਾਹਰ ਥੱਲੇ।
ਉਹ ਆਵਾਜਾਈ ਨਾਲ ਸੜਕ ਫਿਰ ਚੱਲਦੀ ਨਾ ਜਿਵੇਂ ਜਿਵੇਂ।
ਹਾਂਜੀ, ਆਹ ਆ ਵੇਖੋ,
ਠੀਕ ਆ ਜੀ। ਆ ਚੱਡਾ ਚੋਟਾ ਦਾ ਬੈਕ ਸਾਈਡ ਤੋਂ ਪੱਧਰ ਆ ਵੈਸੇ, ਫਾੜੀ ਵਾਲਾ ਚੱਡਾ।
ਬਹੁਤ ਸੋਹਣੀ ਬਣਦੀ ਹੋਏ ਤਾਂ ਟਾਈਮ ਡੇਢ ਦੋ ਵਜੇ ਆ ਤੇ ਸ਼ਾਮਾਂ ਨੂੰ ਤੇ ਪੂਰੀ ਫਸ ਜਾਂਦੀ।
ਤੇ ਸਵੇਰੇ ਹਨੀ ਫਿਰ ਮਾਰਨਿੰਗ ਚਵਾਈ ਕਿੰਨੇ ਕੁ ਵਜੇ?
ਪੰਜ ਵਜੇ ਸੰਧੂ ਸਾਹਿਬ, ਪੰਜ ਵਜੇ ਚੋਈ ਆ।
ਪੰਜ ਵਜੇ ਦੀ ਚਵਾਈ ਆ।
ਹਾਂਜੀ,
ਠੀਕ ਆ ਜੀ। ਤੇ ਇਹਦਾ ਮੁੱਲ ਕੀ ਕਰ ਦਾਂਗੇ, ਦੇ ਦਈਏ ਕਿੰਨੇ ਦੀ ਅੱਜ?
ਮੁੱਲ ਵੀ ਜੀ ਭਾਵੇਂ ਸੱਤਰ ਪਝੱਤਰ ਕਰਾਈ ਜਾਓ, ਪੈਂਹਠ ਹਜ਼ਾਰ ਦੀ ਦੇ ਦਈਏ,
ਆਹ ਪੈਂਹਠ ਹਜ਼ਾਰ ਦੀ ਆਪੇ ਦੇ ਦਈਏ, ਕਸਰਾਂ ਕੁਸਰਾਂ ਕੱਢ ਕੇ ਮਾਨਤਾਨ ਕਰਕੇ ਦੇ ਦਈਏ ਜਿੰਨੇ ਦੀ।
ਇੱਕ ਹਜ਼ਾਰ ਛੱਡ ਦਈਏ ਹੋਰ।
ਚੌਂਹਠ ਦੀ ਦੇ ਦਿਓ, ਚੌਂਹਠ ਦੀ ਦੇ ਦਿਓ,
ਆ ਤਰੇਹਠ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ, ਉਹ ਚੋਂ ਛੋਟ ਹੀ ਹੋਣੀ ਜੇ, ਛੋਟ ਹੀ ਹੋਣੀ ਤਰੇਹਠ ਹਜ਼ਾਰ ਦੀ।
ਤਰੇਹਠ ਚੋਂ। ਠੀਕ ਆ ਜੀ।
ਹਾਂਜੀ
ਲਓ ਵੀ ਤਰੇਹਠ ਹਜ਼ਾਰ ਦੇ ਵਿੱਚੋਂ ਛੋੜ ਛੱਪੇ ਹੋਊਗਾ, ਮਾਨਤਾਨ ਹੋਊਗਾ, ਕੋਈ ਭਰਾ ਆਪਣਾ ਆਉਂਦਾ।
ਹਾਂ, ਬਾਕੀ ਉਹ ਸੰਧੂ ਸਾਹਿਬ ਯਾਰ ਸੀਲ ਠੰਡੀ ਆ, ਧਾਰ ਕੋਈ ਘੱਟ ਹੋਵੇ ਵੱਧ ਹੋਵੇ, ਥਾਣ ਪੂਰ ਮਾਰੇ, ਉਹਦੀ ਆਪਣੀ ਗਰੰਟੀ।
ਠੀਕ ਆ ਜੀ। ਆਹ ਆਹ ਜੂੜ ਜਾੜ ਤਾਂ ਨਹੀਂ ਪਾਉਂਦੀ ਕੋਈ, ਪਾ ਕੇ ਲਈਏ ਤੇ ਕਈ ਵਾਰ ਹੁੰਦਾ ਨਾ ਵੀ ਚਲੋ ਨੋਟ ਕਰਾ ਲਈਦਾ ਵੀ ਥੱਲੇ ਜੋੜ ਲੈਂਦੀ ਆ ਜਾਂ ਉੱਤੇ ਜੋੜ ਲੈਂਦੀ ਆ, ਕੋਈ ਚੱਕਰ
ਲੋੜ ਹੀ ਨਹੀਂ, ਭਾਵੇਂ ਏਦਾਂ ਹੀ ਜਵਾਕ ਬਹਿ ਜਾਏ ਥੱਲੇ, ਨਾ ਨਾ ਜਿੱਦਾਂ ਮਰਜ਼ੀ ਜੂੜ ਕਿਤੇ ਨਹੀਂ, ਭਾਵੇਂ ਏਦਾਂ ਬਹੁਤ ਥੱਲੇ, ਖੁਸ਼ੀ ਪਾ ਲੇ, ਨਹੀਂ ਨਾ ਪਾਵੇ।
ਪਾ ਲਏ ਜੇ ਕਿਤੇ ਖੁਸ਼ੀ ਆ ਪਾ ਲਏ, ਤੇ ਲੋੜ ਨਹੀਂ ਹੈਗੀ। ਠੀਕ ਆ ਜੀ। ਲਓ ਵੀ ਭਰਾਵੋ, ਐਂਡ ਤੋਂ ਐਂਡ ਤਰੇਹਠ ਹਜ਼ਾਰ ਦੀ ਵੈੜ ਮਿਲ ਜੂਗੀ, ਅਠਾਰਾਂ ਸਤਾਰਾਂ ਲੀਟਰ ਤੇ ਚੱਲਣ ਡਈ ਆ, ਹੋਰ ਵੀ ਦੁੱਧੋਂ ਵਧੂਗੀ ਕਰਮਾਂ ਵਾਲੀ। ਠੀਕ ਆ ਜੀ।
ਵੀਹ ਵੀਹ ਤੋਂ ਪਲੱਸ ਹੀ ਚੱਲੋ ਸੰਧੂ ਸਾਹਿਬ।
ਠੀਕ ਆ ਜੀ, ਠੀਕ।
ਹਾਂਜੀ,
ਸੋ ਬਾਕੀ ਚੋਣ ਚਾਣ ਬੜੀ ਖਰੀ ਆ, ਜਿੱਦਾਂ ਮਰਜ਼ੀ ਆਣ ਕੇ ਮੇਰਾ ਭਰਾ ਤਸੱਲੀ ਕਰੋ।
ਚੋਣ ਚਾਣ ਖੜੀ।
ਇੱਧਰ ਇੱਕ ਵੈੜ ਤੁਹਾਨੂੰ ਦਿਖਾਉਣੇ ਆ, ਇਹ ਹਨੀ ਪਲੂਣ ਪਹਿਲਣੀ ਵੱਛੀ।
ਇਹ ਸੰਧੂ ਸਾਹਿਬ ਪਹਿਲਾ ਸੂਆ ਸੂਈ ਵੱਛੀ, ਤੇ ਆਹ ਜਿਹੜਾ ਇੱਧਰਲਾ ਬਹਿਣੀ ਆ ਥਣ ਪਤਾ ਨਹੀਂ ਮਲਿਆ ਗਿਆ ਜੇ ਕੀ ਚੱਕਰ ਜੇ, ਤੇ ਤੁਸੀਂ ਤਿੱਲੜ ਸਮਝ ਕੇ ਸੌਦਾ ਕਰਿਓ।
ਹਾਂ ਜੀ, ਹਾਂਜੀ। ਆ ਮਗਰਲਾ ਥਣ ਹਨਾ।
ਹਾਂ ਹਾਂਜੀ
ਲਓ ਵੀ ਬਹਿਣੀ ਵਾਲਾ ਜਿਹੜਾ ਦੋਸਤੋ ਮਗਰਲਾ ਥਣ ਆ, ਠੀਕ ਆ। ਤੇ ਉਹ ਕੋਈ ਦਾਬ ਆ ਗਈ ਸਮਝ ਲਿਆ ਜੇ, ਜਾਂ ਕੋਈ ਕਾਰਨ ਉਸ ਤਰ੍ਹਾਂ ਦਾ ਬਣ ਗਿਆ ਵੀ ਤਿੰਨਾਂ ਥਾਣਾਂ ਦੇ ਵਿੱਚ ਵੀ ਦਾ ਜੇ ਆਪਾਂ ਸੇਲ ਕਰਾਂਗੇ, ਤਿੱਲੜਾਂ ਦੇ ਵਿੱਚ ਇਹਨੂੰ ਸੇਲ ਕਰਾਂਗੇ।
ਹਾਂ, ਤਿੰਨਾਂ
ਵੱਛੀ ਪਹਿਲਾ ਸੂਆ ਸੂਈ ਆ, ਇਹ ਰਾਤ ਹੀ ਸੂਈ ਆ,
ਹਾਂਜੀ, ਰਾਤ ਹੀ ਸੂਈ ਸੰਧੂ ਸਾਹਿਬ ਅੱਠ ਨੌ ਵਜੇ, ਜੇਰ ਜੂਰ ਪਾਤੀ ਆਪਣੇ ਤੋਂ ਵੀਡੀਓ ਜੇਰ ਦੀ ਪਈ।
ਜੇਰ ਜੂਰ ਪਾਤੀ ਸੀ। ਠੀਕ ਹੈ ਜੀ ਬਾਈ। ਮਗਰ ਕੀ ਇਹਦੇ ਬੱਚਾ?
ਵੱਛੀ ਬਹੁਤ ਟੌਪ ਦੀ ਸੰਧੂ ਸਾਹਿਬ।
ਲੈ ਮਗਰ ਵੱਛੀ ਆ ਗਈ ਆ। ਉਧਰੋਂ ਜੇ ਕਰਮ ਵਾਲੀ ਤਿੱਲੜ ਹੋ ਗਈ ਤੇ ਇਧਰੋਂ ਪਰਦਾ ਕੱਜਿਆ ਗਿਆ
ਇੱਧਰ ਵੇਖੋ ਸੰਧੂ ਸਾਹਿਬ ਵੱਛੀ ਕਿੱਡੀ ਹੈ,
ਆ, ਇਧਰੋਂ ਵੱਛੀ ਆ ਗਈ ਹੈ।
ਵੱਛੀ ਪੂਰੀ ਟੌਪ ਦੀ।
ਠੀਕ ਆ ਜੀ। ਸੋ ਦੋਸਤੋ ਕਾਰਨ ਕੋਈ ਵੀ ਬਣ ਸਕਦਾ ਪਸ਼ੂ ਦੇ ਥਣਾਂ ਦੇ ਨਾਲ।
ਹਾਂਜੀ ਹਾਂ,
ਤੇ ਵੈਸੇ ਤਿੰਨ ਥਣਾਂ ਵਿੱਚ ਚਾਰੇ ਥਣਾਂ ਦੀ ਗੱਲ ਕਰੀਏ, ਚਾਰੇ ਥਣ ਮੁੱਠੀ ਮੁੱਠੀ ਥਣ ਸੀਗੇ।
ਥਾਣ ਵੇਖੋ ਸੰਧੂ ਸਾਹਿਬ ਕਿਹੜਾ ਲੱਗਾ ਨੂੰ।
ਆ ਵੇਖੋ, ਸੋ ਚਾਰੇ ਥਣ ਹੀ ਮੁੱਠੀ ਮੁੱਠੀ ਸੀਗੇ, ਪਰ ਚਲੋ ਅਨਫੋਰਚੂਨੇਟਲੀ ਚਲੋ ਕੋਈ ਕਾਰਨ ਬਣ ਗਿਆ ਤੇ ਤਿੱਲੜ ਹੋ ਗਈ ਆ। ਠੀਕ ਆ ਜੀ। ਮਗਰ ਵੱਛੀ ਆ, ਬੱਚਾ ਬਹੁਤ ਸੋਹਣਾ ਗਿੱਲਾ ਨਾੜੂ ਆ, ਬਿਲਕੁਲ ਤੁਸੀਂ ਚੈੱਕ ਕਰੋ।
ਹਾਂ,
ਆਹ ਦੇਖੋ,
ਆਹ ਵੇਖੋ ਸੰਧੂ ਸਾਹਿਬ ਰਾਤ ਆ ਗਿੱਲਾ ਤੇ।
ਹਾਂ ਰਾਤੀ ਸੂਈ ਹੈ ਤੇ ਗਿੱਲਾ ਨਾੜੂ ਆ।
ਹਾਂ, ਵੱਛੀ ਬਹੁਤ ਸੋਹਣੀ ਦਿੱਤੀ ਆ।
ਠੀਕ ਆ, ਠੀਕ ਆ ਜੀ।
ਪਰ ਮੈਨੂੰ ਲੱਗਦਾ ਵੀ ਹਨੀ ਜਿੰਨਾ ਕੁ ਰੇਟ ਸੱਜਰ ਦਾ ਕਰ ਦੇਣਾ, ਉਹ ਭਾਅ ਤੋਕੜ ਨਹੀਂ ਲੱਭਦੀ ਚੰਗੀ ਤਰ੍ਹਾਂ।
ਹਾਂ, ਤੋਕੜ ਨਹੀਂ ਲੱਗਦੀ ਕੋਈ ਸੰਧੂ ਸਾਹਿਬ, ਛੇ ਛੇ ਸੱਤ ਸੱਤ ਕਿਲੋ ਵਾਲੀਆਂ ਵੀਹ ਪੰਜੀ ਮੰਗੀ ਜਾਂਦੇ ਆ।
ਆਹ
ਇਹ ਸੱਜਰ ਸੂਈ ਆ, ਆਰਾਮ ਨਾਲ ਵੱਛੀ ਬਾਰਾਂ ਤੇਰਾਂ ਕਿਲੋ ਦੁੱਧ ਚਵਾਊ, ਦਸ ਤੋਂ ਬਾਹਰ ਚਵਾਊਗੀ, ਘੱਟ ਨਹੀਂ ਚਵਾਉਂਦੀ ਵੱਛੀ।
ਚਵਾਜੂ ਕਿੱਥੇ ਨੇ ਹੁਣ ਇਹ ਗਾਵਾਂ ਦੀ ਵਹਿੜਾਂ ਦੀ ਗੱਲ ਕਰੀਏ ਵੀ ਇਹ ਮੱਝਾਂ ਤੋਂ ਥੋੜਾ ਉਲਟ ਹੁੰਦਾ ਕੰਮ, ਇਹਨਾਂ ਦੀ ਗਾੜ ਪਛਾੜ ਕਈਆਂ ਦੀ ਬਰਾਬਰ ਹੁੰਦੀ ਹੈ।
ਚਵਾਈ ਲੱਗੀ ਹੋਈ ਜੀ, ਲੱਖ ਰੁਪਏ ਦੀ ਵੱਛੀ ਨਹੀਂ ਲੱਗਦੀ ਹੁੰਦੀ। ਹਾਂਜੀ, ਇਹਦੀ ਗਾੜ ਸੰਧੂ ਸਾਹਿਬ।
ਆਹ ਠੀਕ ਆ, ਜਾ ਹਨੀ ਖੋਲ ਭਰਾ ਵੀ ਤੋੜ ਕੇ ਵਿਖਾਈਏ ਭਰਾਵਾਂ ਨੂੰ।
ਹਾਂਜੀ,
ਲਓ ਵੀ ਭਰਾਵੋ, ਜੋ ਵਿੱਚ ਬਰੀਕੀ ਗੱਲਬਾਤ ਉਹ ਤੁਹਾਨੂੰ ਆਪਾਂ ਨੋਟ ਕਰਾਤੀ ਆ। ਵੱਛੀ ਨਵੀਂ ਆ, ਠੀਕ ਆ ਜੀ, ਸੂਸਵਾ ਦੇ ਵਿੱਚ ਇੱਕ ਵਾਰੀ ਆਈ ਆ, ਥੋੜੀ ਤਹਿ ਜੀ ਪਸ਼ੂ ਲਾਈ ਖੜਾ, ਠੀਕ ਆ ਜੀ, ਉਹ ਤੁਸੀਂ ਨੋਟ ਕਰ ਲਿਓ।
ਇੱਕ ਇੱਕ
ਬਾਕੀ ਥਣ ਲੰਬੇ ਨੇ ਚਾਰੇ, ਤਿੰਨੇ ਥਣ ਲੰਬੇ ਆ ਪੂਰੇ, ਜਿਹੜੇ ਬਰਾਬਰ ਦੇ ਵਿੱਚ ਆਉਂਦੇ ਆ, ਠੀਕ ਆ ਜੀ।
ਪਰੇ ਆ ਪਿੱਛੋਂ।
ਆਹ ਦੇਖੋ ਜੀ, ਸੋ ਦਰਮਿਆਨੀ ਜੀ ਹਾਈਟ ਆ ਤੇ ਕਾਰੀ ਵੱਛੀ ਆਪਾਂ ਕਹਿ ਸਕਦੇ ਆ ਵੀ ਥੋੜਾ ਸੂਸਵਾ ਦੇ ਵਿੱਚ ਇੱਕ ਵਾਰੀ ਆਈ ਆ।
ਬਾਕੀ ਸੰਧੂ ਸਾਹਿਬ ਸੀਲ ਠੰਡੀ ਜਿੱਡੀ ਮਰਜ਼ੀ, ਇਧਰ ਕੋ ਥਣ ਕਿਹੜਾ ਲੱਗਾ ਇਹਨੂੰ, ਨੋਕ ਵਾਲਾ ਥਣ ਲੱਗਾ, ਭਾਵੇਂ ਕੋਈ ਜਵਾਕ ਬਹਾ ਦੋ ਥੱਲੇ, ਲੱਤ ਨਾ ਪੁੱਟੂ ਵੱਛੀ।
ਹਾਂ ਹਾਂ ਠੀਕ ਆ ਜੀ,
ਬੂਥੀ ਵੇ ਨਿੱਕੀ ਲੱਗੀ ਖਰਗੋਸ਼ ਲੱਗੀ
ਹਾਂ ਠੀਕ ਆ ਜੀ। ਤੇ ਬਾਕੀ ਹਨੀ ਹਜੇ ਚਲੋ ਬਿਲਕੁਲ ਆਪਾਂ ਕਹਿ ਦਈਏ ਵੀ ਇੱਕ ਅੱਧੀ ਚਵਾਈ ਕੀਤੀ ਹੋਣੀ ਆ।
ਸੂਈ ਆ ਸੰਧੂ ਸਾਹਿਬ, ਲੱਕਾ ਜਿਹਾ ਲਾਇਆ। ਵੱਛੀ ਵੇਖੋ ਕਿੱਡੀ ਵੱਡੀ ਵੱਡੀ ਫਾਰਮ ਵਾਲੀ ਗਾਂ ਦੀ ਵੱਛੀ ਹੁੰਦੀ ਜਿਹਦੀ ਇਹਨੇ ਵੱਛੀ ਦੇ ਦਿੱਤੀ ਹੈ।
ਹਾਂ ਬਿਲਕੁਲ ਜੀ, ਨਹੀਂ ਬੱਚੀ ਮਗਰ ਬੱਚਾ ਚੰਗਾ ਸੋਹਣਾ ਪਾ ਗਈ, ਚਲੋ ਭਰਾ ਸ਼ੌਂਕ ਨਾਲ ਤਿਆਰ ਕਰ ਲੂਗਾ।
ਹਾਂਜੀ ਹਾਂ, ਬਸ
ਤੇ ਇਹਦਾ ਮੁੱਲ ਕਿੰਨਾ ਕਰਦੇ ਆ, ਦੇ ਦਈਏ ਕਿੰਨੇ ਦੀ ਫਿਰ ਇਹ?
ਸੰਧੂ ਸਾਹਿਬ ਵੀਹ ਦੀ ਦੇ ਦਈਏ।
ਵੀਹ ਦੀ ਦੇ ਦਿਓ ਮਹਾਰਾਜ। ਚਲੋ ਵੈਸੇ ਚਾਰੇ ਥਾਂ ਚ ਹੁੰਦੀ ਫਿਰ ਤਾਂ ਚਲੋ ਹੋਰ ਵੀ ਪਲੱਸ ਪੁਆਇੰਟ ਸੀ ਫਿਰ ਤਾਂ ਹੈਗੀ ਸੀਗੀ, ਹੱਥੋਂ ਸੁੱਟਿਆ ਇਹਨਾਂ ਦੀ ਵੱਛੀ ਹੈਗੀ ਸੀ।
ਹੋਰ ਤੇ ਸੰਧੂ ਸਾਹਿਬ ਛੱਬੀ ਸਤਾਈ ਹਜ਼ਾਰ ਦੀ ਵੱਛੀ ਵੇਚ ਦੇਣੀ। ਹਾਂਜੀ ਹਾਂਜੀ, ਚਲੋ ਹੁਣ ਆਂਦੇ ਵਪਾਰੀ ਨਫੇ ਲੈਂਦੇ ਘਾਟੇ ਫਿਰ ਚੱਲਣੇ ਪੈਣੇ।
ਬਿਲਕੁਲ ਜੀ ਬਿਲਕੁਲ।
ਬਸ
ਤੇ ਅੱਜ ਵੀਹ ਹਜ਼ਾਰ ਦੀ ਦੇ ਦਈਏ ਫਿਰ, ਵੀਹ ਚੋਂ ਕੋਈ
ਦੋ ਛੱਡ ਦਾਂਗੇ, ਅਠਾਰਾਂ ਹਜ਼ਾਰ ਤੋਂ ਛੋਟ ਹੀ ਹੋਣੀ ਜੀ।
ਅਠਾਰਾਂ ਹਜ਼ਾਰ ਚੋਂ।
ਹਾਂਜੀ, ਅਠਾਰਾਂ ਹਜ਼ਾਰ ਤੋਂ ਛੋਟ ਹੀ ਹੋਣੀ ਜੀ ਹੁਣ।
ਲਓ ਜੀ, ਅਠਾਰਾਂ ਹਜ਼ਾਰ ਦੇ ਵਿੱਚੋਂ ਭਰਾਵੋ ਛੋਟ ਹੀ ਹੋਊਗੀ।
ਹਾਂ, ਬਾਕੀ ਸਾਫ ਸੁਥਰੀ ਵੱਛੀ ਹੈ।
ਬਾਕੀ ਵੈੜ ਤੁਸੀਂ ਦੇਖ ਲਈ ਆ, ਤਿੰਨਾਂ ਥਾਨਾਂ ਦੇ ਵਿੱਚ ਜਾਣੀ ਆ, ਤਿਲਣਾ ਦੇ ਵਿੱਚ ਜਾਊਗੀ, ਠੀਕ ਆ ਜੀ।
ਹਾਂ ਹਾਂ, ਚੋਣ ਇੱਕ ਨੰਬਰ ਮੋਗਾ।
ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਚੋ ਇੱਥੇ ਆਣ ਕੇ, ਮੋਗਾ ਚਵਾਈ ਆ, ਠੀਕ ਆ ਜੀ, ਦੱਸ ਹੀ ਦਿੱਤੀ ਹੈ ਤੁਹਾਨੂੰ।
ਹਾਂ ਹਾਂ ਹਾਂ, ਥਾਣ ਵੇਖੋ ਕਿ।
ਬੱਚੀ ਮਗਰ ਬੱਚਾ ਬੜਾ ਸੋਹਣਾ, ਜਰਸੀ ਕ੍ਰਾਸ ਵਿੱਚ ਬੱਚਾ ਮਗਰ ਵੇਖੋ, ਠੀਕ ਆ।
ਹਾਂਜੀ ਹਾਂ
ਤੇ ਥਣ ਤੁਹਾਨੂੰ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਲਾਗਿਓਂ ਵਿਖਾ ਦਈਏ। ਆਹ ਦੇਖੋ ਜੀ,
ਸਮਝੋ ਥਾਣ ਤੇ ਕੁੜੀ ਹੋਈ ਪੀੜੀਆਂ ਪਾ ਵਰਗੇ ਲੱਗੇ।
ਹਾਂ ਲਓ ਵੀ ਭਰਾਵੋ, ਇਹ ਤਾਂ ਕਰਮ ਵਾਲੀ ਦਾ ਸਾਂਭ ਦਾ ਮੁੱਲ ਨਹੀਂ ਮੁੜਨਾਗਾ।
ਹਾਂ
ਤੇ ਬਾਕੀ ਚਲੋ ਕੋਈ ਕਾਰਨ ਬਣ ਗਿਆ ਉਹਦੇ ਕਰਕੇ ਕੋਈ ਚਲੋ ਪੰਜ ਸੱਤ ਅੱਠ ਹਜ਼ਾਰ ਸਵੱਲੀ ਜਾ ਰਹੀ ਹੈ, ਠੀਕ ਹੈ ਜੀ।
ਹਾਂਜੀ, ਸਵਾਲੀ ਜਾ ਰਹੀ ਆ ਦਸ ਹਜ਼ਾਰ ਰੁਪਇਆ ਸੰਧੂ ਸਾਹਿਬ, ਸਵਾਲੀ ਜਾਂਦੀ ਹੈ।
ਸਹੀ ਹੈ ਜੀ, ਸਹੀ ਹੈ।
ਹਾਂਜੀ,
ਲੈ ਵੀ ਹਣੀ ਇਹੋ ਅੱਜ ਦੋਵੇਂ ਨਗ ਸੀ ਆਪਣੇ ਕੋਲ ਮੌਕੇ ਤੇ।
ਦੋਵੇਂ ਆ ਗਈ ਸੰਧੂ ਸਾਹਿਬ, ਮੈਂ ਮੌਕੇ ਤੇ ਦੋ ਹੀ ਹੋਈ।
ਤੇ ਨੰਬਰ ਇੱਕ ਵੀਰੇ ਕਰਦੇ ਸਾਂਝਾ ਆਪਣਾ,
ਸਤੱਤਰ ਜ਼ੀਰੋ ਅਠੱਤਰ ਪੰਜ ਸੌ ਬਤਾਲੀ।
ਠੀਕ ਆ, ਕਰ ਲਓ।
ਹਾਂਜੀ ਬਸ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।